ਇਹ ਕੀ ਸੱਪ ਜਿਹਾ ਕੱਢ ਲਿਆਏ ਜੇ?
ਦੀ ਨਾਲ ਗਾਹਕ ਸੱਪ ਨਹੀਂ ਹੈ ਭਾਜੀ, ਸੱਪ ਹੀ ਸਮਝੋ ਤੁਸੀਂ, ਇਹ ਜਾਦੂ ਹੀ ਹੈ ਜੀ।
ਓਏ ਹੋਏ, ਇਹਨੂੰ ਕੀ ਲੱਗੇ ਜੇ ਕਰਨ?
ਦੇਖੋ ਜੀ ਸੱਪ ਵੇਖੋ, ਇਹਨੂੰ ਵੇਖੋ ਜੀ ਕੀ ਕਰਦੇ ਆ ਆਪਾਂ ਇਹਦਾ। ਦੇਖੋ ਸੱਪ ਖੜਾ ਹੋ ਗਿਆ ਜੀ ਮਹਾਰਾਜ।
ਉਹ ਤੁਹਾਡਾ ਭਲਾ ਜੇ।
ਲਓ ਜੀ,
ਵਾਹ ਵੀ ਵਾਹ।
ਆ ਲਓ।
ਇਹਦਾ ਪੁਰਾਣਾ ਗੇਟ ਦਿਖਾਣ ਲੈ ਕੇ ਆਏ ਮੈਨੂੰ।
ਭਾਜੀ, ਅੱਜ ਤੁਹਾਨੂੰ ਬਟਾਲੇ ਦਾ ਪੁਰਾਣਾ ਅਸਲੀ ਗੇਟ ਵਿਖਾਉਣ ਲੈ ਕੇ ਆਏ ਆ।
ਐਕਚੁਅਲੀ ਗੇਟ ਹੈਗਾ।
ਹਾਂਜੀ, ਇਹ ਹੈ ਜੀ ਬਟਾਲੇ ਦਾ ਅਸਲੀ ਗੇਟ।
ਸਾਦੇ ਬਣੇ ਨਾ,
ਤੇ ਕੱਲਾ ਤੁਹਾਨੂੰ ਗੇਟ ਨਹੀਂ ਵਿਖਾਉਣਾ,
ਹਾਂਜੀ।
ਸਾਦੇ ਹੀ ਸਾਦੇ।
ਅਸਲੀ ਗੇਟ ਦੇ ਅੰਦਰ ਬਹੁਤ ਜ਼ਬਰਦਸਤ ਪਕੌੜਿਆਂ ਦਾ ਜ਼ਾਇਕਾ ਵੀ ਇੱਥੋਂ ਮਿਲਦਾ ਵਾ।
ਅੱਛਾ
ਘੱਟੋ ਘੱਟ ਸੌ ਸਾਲ ਪੁਰਾਣੀ ਦੁਕਾਨ ਆ।
ਅੱਛਾ, ਪਕੌੜੇ ਮਿਲਣਗੇ ਖਾਣ ਵਾਸਤੇ?
ਮੈਂ ਕਿਹਾ ਪਕੌੜੇ ਵੀ ਤੁਹਾਡਾ ਫੁੱਲ ਐਂਟਰਟੇਨਮੈਂਟ ਹੋਣਾ ਵਾ।
ਗਰਮੀ ਬੜੀ ਹੈਗੀ, ਐਂਟਰਟੇਨਮੈਂਟ ਕਾਹਦਾ ਹੋਣਾ ਜੀ?
ਕੱਲੇ ਮਹਾਰਾਜ, ਕੱਲੇ ਪਕੌੜੇ ਨਹੀਂ ਆ, ਨਾਲ ਜਾਦੂ ਦੀਆਂ ਆਈਟਮਾਂ ਉਹ ਫ੍ਰੀ ਦੇ ਵਿੱਚ।
ਹਾਂਜੀ ਭਾਜੀ, ਪਕੌੜਿਆਂ ਦੀ ਪਲੇਟ ਫਿਰ ਸੌ ਰੁਪਏ ਦੀ ਹੋਏਗੀ ਕਿ ਡੇਢ ਸੌ ਰੁਪਏ ਦੀ ਹੋਏਗੀ?
ਨਹੀਂ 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 ਨਹੀਂ, ਉਹ ਜਾਇਜ਼ ਰੇਟ ਵਾ
ਭਾਜੀ, ਜਿਵੇਂ ਤੁਸੀਂ ਕਹਿੰਦੇ ਜਾਦੂ ਦਿਖਾਣਾ, ਜਾਦੂ ਨਾਲ ਪਕੌੜੇ ਨਹੀਂ ਬਣਾ ਸਕਦਾ ਭਾਜੀ?
ਮਹਾਰਾਜ। ਜਾਦੂ ਵਾਲੇ ਪਕੌੜੇ ਖਵਾ ਦੇਣੇ ਅੱਜ, ਸਭ ਕੁਝ ਬਣਾਉਂਦਾ ਵੀਰ। ਇੱਕ ਵਾਰੀ ਜਾ ਕੇ ਵੇਖੋ ਤੁਸੀਂ, ਪੂਰੀ ਜੈ ਜੈਕਾਰ ਆ ਯਾਰ ਇੱਥੇ ਬਟਾਲੇ ਦੇ ਵਿੱਚ।
ਹਾਂ, ਇਹਦਾ ਮਤਲਬ ਹੈ ਕਿ ਜਿਹੜਾ ਸਾਡੀ ਵੀਡੀਓ ਵੇਖ ਕੇ ਆਏਗਾ, ਨਾਲ ਜਾਦੂ ਜਾਦੂ ਫਿਰ ਫ੍ਰੀ ਵਿਖਾਇਆ ਜਾਏਗਾ,
ਮੈਂ ਕਿਹਾ ਜਾਦੂ ਨਾਲ ਐਕਸਟਰਾ, ਜਾਦੂ ਨਾਲ ਐਕਸਟਰਾ।
ਜਾਦੂ ਨਾਲ ਐਕਸਟਰਾ।
ਸਤਿ ਸ਼੍ਰੀ ਅਕਾਲ ਭਾਜੀ,
ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਭਾਜੀ, ਬੜਾ ਨਾਮ ਸੁਣਿਆ ਤੁਹਾਡਾ।
ਕੀ ਹਾਲ ਜੇ ਮਹਾਰਾਜ?
ਕੀ ਬਾਤ ਹੈ ਜੀ।
ਮੈਂ
ਭਾਜੀ, ਪਹਿਲੇ ਮੈਨੂੰ ਇੱਕ ਗੱਲ ਦੱਸੋ, ਇੱਥੇ ਪਕੌੜੇ ਮਿਲਦੇ ਆ ਕਿ ਜਾਦੂ ਵਿਖਾਇਆ ਜਾਂਦਾ?
ਭਾਈ ਇੱਥੇ ਪਕੌੜੇ ਹੀ ਮਿਲਦੇ ਨੇ,
ਭਾਜੀ
ਕਿੰਨੇ ਵਾਲੇ ਨੇ? ਡੇਢ ਦੋ ਸੌ ਵਾਲੇ?
ਡੇਢ ਦੋ ਸੌ ਵਾਲੇ ਪਕੌੜੇ ਭਾਈ ਤੁਸੀਂ ਹਜ਼ਾਰ ਪੰਜ ਸੌ ਵਾਲੇ ਲਓ, ਸਾਰੇ ਜਿੰਨੇ ਚਾਹੀ- ਚਾਹੀਦੇ ਲੈ ਲਓ।
ਭਾਜੀ ਮੇਨ ਇਹਨਾਂ ਦਾ ਕੰਮ ਵਾ ਪਕੌੜਿਆਂ ਦਾ।
ਅੱਛਾ
ਸੌ ਸਾਲ ਪੁਰਾਣੀ ਦੁਕਾਨ ਆ, ਘੱਟੋ ਘੱਟ ਵੀ ਤੇ ਬਾਰਾਂ ਤੇਰਾਂ ਆਈਟਮਾਂ ਜਿਹੜੀਆਂ ਪਕੌੜਿਆਂ ਦੀਆਂ ਇਹਨਾਂ ਕੋਲ ਮਿਲਦੀਆਂ ਵਾ।
ਅੱਛਾ, ਬਾਰਾਂ ਤੇਰਾਂ ਆਈਟਮਾਂ ਪਕੌੜਿਆਂ ਦੀ ਮਿਲਦੀਆਂ, ਤੇ ਜਿਹੜਾ ਬਾਰਾਂ ਤੇਰਾਂ ਜਿਹੜਾ ਬਾਰਾਂ ਤੇਰਾਂ ਆਈਟਮਾਂ ਖਾਏਗਾ, ਉਹਨੂੰ ਹੀ ਜਾਦੂ ਦਿਖਾਣਗੇ?
ਮਹਾਰਾਜ ਤੁਸੀਂ ਨਹੀਂ ਨਹੀਂ, ਜਾਦੂ ਤੁਸੀਂ ਭਾਵੇਂ ਇੱਕ ਆਈਟਮ ਖਾਓ, ਭਾਵੇਂ ਖਾਓ ਦੋ, ਜਾਦੂ ਤੁਹਾਨੂੰ ਨਾਲ ਭਾਜੀ ਜੇ ਇਹਨਾਂ ਦਾ ਮੂਡ ਹੋਇਆ, ਖੁਸ਼ੀ ਦੇ ਮੂਡ 'ਚ ਹੋਏ ਤੇ ਮਹਾਰਾਜ ਤੁਹਾਨੂੰ ਇਹਨਾਂ ਆਈਟਮਾਂ ਪੂਰੀਆਂ ਵਿਖਾਉਣੀਆਂ।
ਹਾਂਜੀ,
ਭਾਜੀ ਅੱਜ ਕਰ ਦੋ ਇਹਨਾਂ ਨੂੰ ਗਾਇਬ ਫਿਰ।
ਗਾਇਬ ਕਰਦੇ ਤੇ ਮਹਾਰਾਜ ਜਿਹੜੇ ਇਹਨੇ ਨਿਊਟਰੀ ਕੁਲਚਾ ਕੌਣ ਬਣਾਏਗਾ?
ਨਹੀਂ ਨਹੀਂ
ਮੈਂ ਤੇ ਮੈਂ ਨਹੀਂ ਬਣਾਉਣਾ।
ਪਹਿਲੇ ਪਕੌੜੇ ਖਵਾਓਗੇ ਕਿ ਇਹ ਜਾਦੂ ਦਿਖਾਓਗੇ?
ਸਰ ਤੁਹਾਨੂੰ ਪਹਿਲੇ ਪਕੌੜੇ ਖਵਾਵਾਂਗੇ, ਫਿਰ ਪਾਣੀ ਪਿਆਵਾਂਗੇ, ਫਿਰ ਜਾਦੂ ਵੀ ਵਿਖਾਵਾਂਗੇ।
ਅੱਛਾ ਜੀ ਜੀ
ਭਾਜੀ ਆਈਟਮਾਂ ਦੱਸੋ ਕਿਹੜੀਆਂ ਕਿਹੜੀਆਂ ਅੱਜ ਪਕੌੜਿਆਂ ਦੇ?
ਸਰ ਪਕੌੜਿਆਂ ਦੇ ਵਿੱਚ ਸਾਡੇ ਕੋਲ ਆਈਟਮ ਅੱਜ ਹੈਗੀ ਆ ਗੋਭੀ ਵਾਲਾ ਪਕੌੜਾ ਵਾ, ਬੈਂਗਣ ਦਾ ਪਕੌੜਾ ਵਾ, ਸਪਰਿੰਗ ਰੋਲ ਆ, ਬ੍ਰੈਡ ਰੋਲ ਆ, ਪਨੀਰ ਪਕੌੜਾ ਵਾ, ਇਹ ਸਾਡੇ ਆਲੂ ਰੋਲ ਆ, ਠੀਕ ਹੈ ਜੀ।
ਅੱਛਾ ਜੀ, ਓਕੇ ਓਕੇ। ਓਏ ਹੋਏ ਹੋਏ, ਇਹ ਵੀ ਭਾਜੀ ਬਹੁਤ ਲੱਗਦੇ ਆ ਜੀ ਤੁਹਾਡੇ ਇੱਥੇ।
ਹਾਂਜੀ ਹਾਂਜੀ, ਤੇ ਆ ਪਾਲਕ ਵਾਲੇ ਪਕੌੜੇ ਪਏ, ਨਾਲ ਆਲੂ ਫਿੰਗਰ ਆ, ਸਮੋਸਾ ਵਾ, ਬ੍ਰੈਡ ਪੀਸ ਆ, ਔਰ ਇਹ ਆਲੂ ਟਿੱਕੀਆਂ ਜੀ।
ਸਹੀ ਹੈ ਜੀ। ਓਏ ਹੋਏ ਹੋਏ,
ਉਧਰੋਂ ਜਾਦੂ ਵੱਲੋਂ ਵੀ ਪੈਸੇ ਆਉਂਦੇ, ਇਧਰੋਂ ਪਕੌੜਿਆਂ ਵੱਲੋਂ ਵੀ ਪੈਸੇ ਆਈ ਜਾਂਦੇ।
ਹਾਂਜੀ ਮਹਾਰਾਜ, ਤੇ ਫਿਰ ਪੈਸੇ ਦੀ ਸਾਰੀ ਗੱਲਬਾਤ ਹੈ ਜੇ ਉਹ ਨਾ ਹੋਏ ਤੇ ਫਿਰ।
ਤੇ ਭਾਜੀ, ਆਪਣੀ ਦੁਕਾਨ ਕਿੰਨੀ ਸਾਲ ਪੁਰਾਣੀ ਹੈਗੀ ਹੈ?
ਦੁਕਾਨ ਸਰ ਆਪਣੀ ਹੈਗੀ ਆ ਉੱਨੀ ਸੌ ਸੰਤਾਲੀ ਤੋਂ ਚੱਲਦੀ ਪਈ ਆ।
ਅੱਛਾ
ਹਾਂਜੀ, ਉਹ ਬਕਾਇਦਾ ਲਿਖਿਆ, ਦੇਖੋ ਕੈਮਰਾ ਮਾਰੋ ਉਧਰ ਜਰਾ, ਦਿਖਾਓ ਸੰਗਤਾਂ ਨੂੰ।
ਇਹ ਭਾਜੀ ਸ਼ੁਰੂ ਕਿਹਨੇ ਕੀਤੀ ਸੀ ਦੁਕਾਨ ਤੁਹਾਡੀ ਸਭ ਤੋਂ ਪਹਿਲਾਂ?
ਇਹ ਮੇਰੇ ਦਾਦਾ ਜੀ ਨੇ ਸ਼ੁਰੂ ਕੀਤੀ ਸਰ।
ਠੀਕ ਹੈ ਜੀ, ਸਹੀ ਹੈ ਜੀ।
ਹਾਂਜੀ, ਬਿਸ਼ੰਬਰ ਦਾਸ ਗੋਸਾਈ।
ਇਹ ਤੁਹਾਡੀ ਫਿਰ ਤੀਜੀ ਪੀੜ੍ਹੀ ਬੈਠੀ ਇੱਥੇ।
ਬਸ ਬਿਲਕੁਲ ਜੀ ਬਿਲਕੁਲ। ਅੱਸੀ ਰੁਪਏ ਪਾ ਨੇ ਸਾਡੇ ਕੋਲ ਪਕੌੜੇ।
ਅੱਛਾ
ਹਾਂਜੀ, ਅੱਸੀ ਰੁਪਏ ਤੋਂ ਲੈ ਕੇ ਤੁਸੀਂ ਅੱਸੀ ਹਜ਼ਾਰ ਤੱਕ ਲੈ ਸਕਦੇ ਹੋ ਮਹਾਰਾਜ।
ਅੱਛਾ,
ਅੱਸੀ ਹਜ਼ਾਰ ਤੱਕ।
ਹਾਂਜੀ
ਕਹਿੰਦਾ ਕਹਿਣ ਦਾ ਮਤਲਬ ਕੈਟਰਿੰਗ ਹੋ ਗਈ ਅੱਸੀ ਹਜ਼ਾਰ ਦਾ ਹੈਗਾ।
ਮਹਾਰਾਜ, ਤੁਸੀਂ ਪੁੱਛਿਆ ਕਿੰਨੇ ਤੱਕ ਮਿਲਦੇ ਨੇ, ਜਿੰਨੇ ਮਰਜ਼ੀ।
ਅੱਸੀ ਹਜ਼ਾਰ ਵਾਲਾ ਕਿਹੜਾ ਜੇ ਮਹਾਰਾਜ, ਇਹ ਦੱਸੋ ਪਹਿਲਾਂ।
ਅੱਸੀ ਹਜ਼ਾਰ ਵਾਲਾ ਪਕੌੜਾ ਨਹੀਂ, ਤੁਸੀਂ ਪਕੌੜੇ ਲੈ ਸਕਦੇ ਅੱਸੀ ਹਜ਼ਾਰ ਰੁਪਏ ਦੇ।
ਆਏ ਹੋਏ ਹੋਏ।
ਦੇਖੋ ਭਾਜੀ, ਹੁਣ ਸਾਡੇ ਕੋਲ ਗਾਹਕ ਆ ਜਾਂਦਾ ਵਾ, ਕਹਿ ਦਿੰਦਾ ਪਿਆਰ ਨਾਲ, ਭਾਜੀ ਪਕੌੜੇ ਬਾਅਦ ਚ ਲੈਣੇ, ਪਹਿਲਾਂ ਜਾਦੂ ਵਿਖਾਓ। ਅਸੀਂ ਵੀ ਕਹਿੰਦੇ ਕੋਈ ਗੱਲ ਨਹੀਂ ਸਰ, ਲਓ ਜਾਦੂ ਵੇਖੋ ਮਹਾਰਾਜ।
ਭਾਜੀ ਇਹਦੀ ਕੋਈ ਐਕਸਟਰਾ ਪੇਮੈਂਟ ਤੇ ਨਹੀਂ ਲੈਂਦੇ ਨਾਲ?
ਨਹੀਂ ਸਰ, ਕੋਈ ਐਕਸਟਰਾ ਪੇਮੈਂਟ ਨਹੀਂ, ਐਕਸਟਰਾ ਚਟਨੀ ਜ਼ਰੂਰ ਦੇਈਦੀ ਹੈ ਨਾਲ।
ਚਲੋ ਕਰ ਦੋ ਸ਼ੁਰੂ। ਇਹ ਕੀ ਸੱਪ ਜਿਹਾ ਕੱਢ ਲਿਆਏ ਜੇ?
ਗਾਹਕ ਸੱਪ ਨਹੀਂ ਹੈ ਭਾਜੀ, ਸੱਪ ਹੀ ਸਮਝੋ ਤੁਸੀਂ, ਇਹ ਜਾਦੂ ਹੀ ਹੈ ਜੀ।
ਓਏ ਹੋਏ, ਇਹਨੂੰ ਕੀ ਲੱਗੇ ਜੇ ਕਰਨ?
ਦੇਖੋ ਜੀ ਸੱਪ ਵੇਖੋ, ਇਹਨੂੰ ਵੇਖੋ ਜੀ ਕੀ ਕਰਦੇ ਆ ਆਪਾਂ ਇਹਦਾ। ਦੇਖੋ ਸੱਪ ਖੜਾ ਹੋ ਗਿਆ ਜੀ ਮਹਾਰਾਜ।
ਉਹ ਤੁਹਾਡਾ ਭਲਾ ਜੇ।
ਲਓ ਜੀ,
ਵਾਹ ਵੀ ਵਾਹ, ਓਏ ਹੋਏ।
ਆ ਲਓ, ਆਹ ਚੀਜ਼ਾਂ ਜੇ ਬਸ ਜਾਦੂ ਟ੍ਰਿਕ, ਮੈਜਿਕ ਟ੍ਰਿਕ ਆ।
ਅੱਛਾ ਜੀ, ਇਹ
ਭਾਜੀ ਕਹਿੰਦੇ ਕਿਹੜਾ ਜਾਦੂ ਕੀਤਾ ਜੇ? ਕਾਲਾ ਜਾਦੂ ਸਾਡੇ ਕੋਲ ਕੋਈ? ਮਾਰੇ ਕਾਲਾ ਜਾਦੂ ਨਹੀਂ ਹੈਗਾ ਸਾਡੇ ਕੋਲ, ਇਹ ਮੈਜਿਕ ਟ੍ਰਿਕ ਬੋਲਦੇ ਇਹਨੂੰ।
ਓਏ ਹੋਏ, ਭਾਜੀ ਦੀ ਚੁਟਕੀ ਦੇ ਨਾਲ ਹੀ ਵੇਖ ਲਓ, ਡਿੱਗ ਜਾਂਦਾ ਜੇ ਨਾਲ ਹੀ।
ਆਹ ਦੇਖੋ ਹੁਣ, ਆਹ ਗਲਾਸ ਦਿਖਾਓ।
ਭਾਜੀ ਨਾ ਨਾ ਇਹ ਕੰਮ ਨਹੀਂ ਕਰਨਾ, ਪੈਗ ਸ਼ੈਗ ਵਾਲਾ ਕੰਮ ਨਹੀਂ ਕਰਨਾ।
ਮਾਰੇ ਪੈਗ ਨਹੀਂ ਲਾਣਾ ਇਹ ਚ, ਸਿਰਫ ਤੁਹਾਨੂੰ ਇੱਕ ਟ੍ਰਿਕ ਹੀ ਦਿਖਾਉਣ ਲੱਗਾ, ਇੱਕ ਨਵੀਂ ਟ੍ਰਿਕ ਆ, ਨਵੀਂ ਟ੍ਰਿਕ ਦਿਖਾਉਣ ਲੱਗਾ ਤੁਹਾਨੂੰ।
ਅੱਛਾ
ਆਹ ਦੇਖੋ ਜੀ,
ਅੱਛਾ ਜੀ, ਵਾਹ ਬਈ ਵਾਹ। ਪਾਣੀ ਪਿਆਓ ਭਾਜੀ, ਬਹੁਤ ਯਾਰ ਗਰਮੀ ਬਹੁਤ ਜ਼ਿਆਦੀ ਹੈ, ਠੰਡਾ ਜੇ ਨਾ ਪਾਣੀ।
ਲਓ ਜੀ ਪਾਣੀ ਦੇਖੋ ਸਰ, ਪਾਣੀ ਪੀਣਾ ਤੁਸੀਂ?
ਅੱਛਾ ਹਾਂ, ਇਹ
ਜੇ ਆਪਾਂ ਇਹਨੂੰ ਮੰਨ ਲਓ ਪੀਣਾ ਤੇ ਆਪਾਂ ਹੈ ਹੀ ਹੈ, ਜੇ ਮੈਂ ਤੁਹਾਨੂੰ ਗਲਾਸ ਦਿੰਦਾ ਕਿ ਭਾਈ ਉਲਟਾ ਕਰ ਦੋ, ਕੀ ਹੋਊਗਾ?
ਹਾਂਜੀ, ਅੱਛਾ,
ਪਾਣੀ ਰੁੜ ਜਾਊਗਾ?
ਰੁੜ ਜਾਣਾ ਭਾਜੀ, ਇਹ ਤੇ ਸਾਰਿਆਂ ਨੂੰ ਪਤਾ ਵਾ।
ਰੁੜ ਜਾਏਗਾ।
ਹਾਂਜੀ,
ਹਾਂਜੀ।
ਥੋੜ੍ਹਾ ਪਿੱਛੇ ਹੋ ਫਿਰ, ਦੇਖੋ ਜਰਾ ਧਿਆਨ ਨਾਲ,
ਅੱਛਾ ਜੀ, ਲਓ ਜੀ, ਇਹ ਇਹ ਰੁੜ ਜਾਣਾ ਭਾਜੀ, ਰੁੜ ਜਾਣਾ ਵਾ, ਨਾ ਕਰੋ, ਰੁੜ ਜਾਣਾ ਜੇ।
ਉਲਟਾ ਕਰ ਦਈਏ। ਹੈਂ, ਨਹੀਂ ਰੁੜਦਾ ਸਰ, ਦੇਖੋ
ਉਹ ਤੁਹਾਡਾ ਭਲਾ ਹੋ ਜੇ ਓਏ, ਉਹ ਨਹੀਂ ਰੁੜਿਆ ਮਹਾਰਾਜ ਇਹ ਤੇ। ਓਏ ਹੋਏ ਹੋਏ ਹੋਏ, ਉਹ ਕੀ ਕਰਦਾ ਜੇ ਭਾਜੀ?
ਲਓ ਸਰ,
ਓਏ ਹੋਏ ਹੋਏ, ਮੰਨ ਗਏ ਮਹਾਰਾਜ, ਮੰਨ ਗਏ ਤੁਹਾਨੂੰ।
ਰੁੜਿਆ ਤਾਂ ਨਹੀਂ ਭਾਜੀ?
ਨਹੀਂ ਰੁੜਿਆ।
ਨਹੀਂ ਰੁੜਿਆ ਜੀ, ਨਹੀਂ ਰੁੜਿਆ।
ਠੀਕ ਹੈ ਜੀ, ਇਹਨੂੰ ਕਹਿੰਦੇ ਆ ਮੈਜਿਕ ਟ੍ਰਿਕ। ਭਾਜੀ ਕਹਿੰਦੇ ਕਾਲਾ ਜਾਦੂ, ਕਿਹੜਾ ਕਾਲਾ ਜਾਦੂ ਮੇਰੇ ਕੋਲ?
ਵਾਹ ਬਈ ਵਾਹ। ਭਾਜੀ ਕਿਹੜਾ ਕਾਲਾ ਜਾਦੂ, ਏਦਾਂ ਨਾ ਕਹੋ ਤੁਸੀਂ।
ਤੁਸੀਂ ਕਿਉਂ ਲੜਨ ਪੈ ਗਏ ਮੇਰੇ ਨਾਲ ਭਾ?
ਭਾਜੀ ਮੈਂ ਲੜਦਾ ਨਹੀਂ ਪਿਆ, ਤੁਸੀਂ ਤੁਸੀਂ ਦਰਸ਼ਕਾਂ ਨੂੰ ਜਿਹੜੇ ਪਤਾ ਕੀ ਵਹਿਮ ਚ ਪਾਦੇ ਹੋ,
ਮੈਂ
ਓਏ ਹੋਏ, ਓ ਤੁਹਾਡਾ ਭਲਾ, ਨਹੀਂ ਰੁੜਿਆ ਮਹਾਰਾਜ, ਨਹੀਂ ਰੁੜਿਆ।
ਮੈਂ ਤੁਹਾਨੂੰ ਮੈਂ ਵਹਿਮ ਚੋਂ ਕੱਢ ਰਿਹਾ, ਇਹ ਵਹਿਮ ਚੋਂ ਕੱਢ ਰਿਹਾ ਮੈਂ। ਹਾਂਜੀ, ਇਹ ਮੈਜਿਕ ਟ੍ਰਿਕ ਹੁੰਦੀ ਹੈ ਸਰ, ਇਹਨੂੰ ਕੋਈ ਕਾਲਾ ਜਾਦੂ ਨਹੀਂ ਹੁੰਦਾ।
ਓਏ ਓਏ ਹੋਏ ਹੋਏ ਹੋਏ, ਵਾਹ ਬਈ ਵਾਹ, ਸਹੀ ਆ ਜੀ।
ਦੇਖੋ ਆਹ ਦੇਖੋ ਸਰ, ਹੁਣ ਦਿਖਾਓ।
ਇੱਧਰ ਲੈ ਲਓ, ਕਰਤਾ ਜੇ ਗਲਾਸ ਖਾਲੀ।
ਕਿਆ ਬਾਤ ਹੈ ਭਾਜੀ।
ਇਹ ਤੋਂ ਭਾਜੀ ਅਲੱਗ ਜਿਹਾ ਵਿਖਾਓ ਆਪਾਂ ਨੂੰ, ਹੋਰ ਆਈਟਮ ਵਿਖਾਓ ਕੋਈ।
ਲੋ ਤੁਹਾਨੂੰ ਇੱਕ ਚੀਜ਼ ਹੋਰ ਦਿਖਾ ਦਿੰਦੇ ਆ ਜੀ।
ਹਾਂਜੀ ਹਾਂਜੀ,
ਲਓ ਭਾਜੀ, ਆਹ ਟੇਬਲ ਜੇ, ਠੀਕ ਹੈ ਜੀ,
ਠੀਕ ਹੈ ਜੀ।
ਹਾਂਜੀ, ਇਹਦਾ ਕੀ ਕਰੋਗੇ?
ਇਹ ਇਹ ਟੇਬਲ ਤੁਹਾਨੂੰ ਹੁਣ ਦੇਖੋ ਕੀ ਹੁੰਦਾ ਟੇਬਲ ਦਾ, ਤੁਸੀਂ ਆਪੇ ਦੇਖੋ ਕੀ ਹੁੰਦਾ।
ਇਹ ਤੇ ਭਾਜੀ ਪਕੌੜੇ ਨਹੀਂ ਖਾਣੇ ਅਸੀਂ, ਬਹਿ ਕੇ ਇਹਨੂੰ ਕੋ ਕਰੋ।
ਇਹ ਇਹ ਤੇ ਪਕੌੜੇ ਵੀ ਨਹੀਂ ਖਾਦੇ ਜਾਂਦੇ।
ਅੱਛਾ, ਵਾਹ ਬਈ ਵਾਹ।
ਹਾਂਜੀ, ਇਹ ਤੇ ਸਿਰਫ ਮੈਜਿਕ ਕੀਤਾ ਜਾਂਦਾ।
ਨਹੀਂ ਇਹਨੂੰ ਕੀ ਲੱਗੇ ਜੇ ਕਰਨ
ਇਹ ਇਹ ਕੀ ਹੋ ਰਿਹਾ ਇਹਨੂੰ? ਇਹ ਕਾਲਾ ਜਾਦੂ ਸ਼ੁਰੂ ਹੋ ਗਿਆ।
ਹੈ? ਉਹ ਤੁਹਾਡਾ ਭਲਾ ਹੋ ਜੇ ਓਏ।
ਉਹ ਤੁਹਾਡੀ
ਓਏ ਹੋਏ ਹੋਏ, ਡਾਤਾ ਜੇ ਭਾਜੀ ਨੇ, ਟੇਬਲ ਡਾਤਾ ਜੇ।
ਭਾਈ
ਕਰੋ ਚੈੱਕ ਮਹਾਰਾਜ। ਭਾਜੀ ਥੱਲੇ ਤਾਂ ਨਹੀਂ ਲਾਇਆ ਇਹਦੇ ਕੁਛ?
ਚੈੱਕ ਕਰ ਲਓ ਸਰ,
ਥੱਲੇ ਵੀ ਕੁਛ ਨਹੀਂ ਆ।
ਚੈੱਕ ਕਰੋ।
ਕੈਮਰਾ
ਓਏ ਹੋਏ, ਮੰਨ ਗਏ ਯਾਰ, ਮੰਨ ਗਏ ਭਾਜੀ ਨੂੰ। ਹੈਂ। ਵਾਹ ਬਈ ਵਾਹ।
ਹੁਣ ਭਾਜੀ ਮੇਰੇ ਨਾਲ ਕੌਣ ਆਏਗਾ? ਆ ਭਾਈ ਤੁਸੀਂ ਦੋ ਮਿੰਟ ਫੋਨ ਫੜੋ ਭਾਈ ਦਾ, ਵੀਡੀਓ
ਆ ਫੜੋ ਯਾਰ ਫੋਨ, ਮੈਂ ਵੇਖਣਾ ਭਾਜੀ ਕੀ ਕਰਨ ਕੀ ਡਏ ਆ, ਮੈਂ ਉਹਨਾਂ ਯਾਰ।
ਆਓ ਜਰਾ ਤੁਸੀਂ ਭਾਈ ਥੋੜੀ ਪਿੱਛੇ ਹੋ ਕੇ ਵੀਡੀਓ ਬਣਾਓ।
ਹਾਂਜੀ ਹਾਂਜੀ, ਦੱਸੋ। ਹਾਂਜੀ,
ਇਹ ਮੈਂ ਨਹੀਂ ਇਕੱਲਾ ਡਾਲ ਸਕਦਾ, ਇਹਨਾਂ ਆਪਣੇ ਜਿਹੜੇ ਸਾਡੇ ਭਾਜੀ, ਹਾਂਜੀ, ਮਾਝੇ ਵਾਲੇ ਪੇਜ ਵਾਲੇ ਗੁਰਮੁਖ ਭਾਜੀ।
ਅੱਛਾ ਮੈਂ ਵੀ ਡਾਵਾਂ। ਗੁਰੂ ਧਾਰ ਲਿਆ, ਗੁਰੂ ਧਾਰ ਲਿਆ ਤੁਹਾਨੂੰ।
ਹਾਂਜੀ, ਲਓ ਜੀ ਇਧਰਲੇ ਬੰਨੇ ਆਓ, ਆਪਾਂ ਦੋਨੇ ਫੜ ਕੇ ਡਾਨੇ।
ਅੱਛਾ ਇੱਧਰ ਆਵਾਂ ਮੈਂ?
ਹਾਂਜੀ, ਆ ਫੜੋ ਜੀ, ਆ ਫੜੋ ਦੋਨੇ ਨੁਕਰਾ ਫੜੋ।
ਲਓ ਜੀ, ਅੱਛਾ ਜੀ, ਤੇ ਇੱਥੋਂ ਫੜਾਂ?
ਹਾਂਜੀ, ਫੜੋ ਨੁਕਰਾ ਫੜੋ ਦੋਨੋਂ।
ਭਾਜੀ, ਤੁਹਾਡੇ ਸ਼ਾਗਿਰਦ ਨੇ ਵਾਧੂ ਪੈਸੇ ਵਾਪੇ।
ਅੱਛਾ ਜੀ, ਲਓ ਭਾਜੀ ਇੱਧਰ ਹੈਲੋ, ਮਾਝੇ ਵਾਲੇ ਜਾਦੂਗਰ ਆ ਗਏ।
ਲਓ ਜੀ, ਲਓ ਜੀ, ਚੁੱਕੋ ਭਾਈ ਤਾਂ ਜੀ, ਵਾਹ।
ਚਲੋ ਓਏ ਓ ਡਾਤਾ ਜੇ, ਡਾਤਾ ਜੇ, ਕਰੋ ਜੀ ਇੱਧਰ।
ਲਓ ਜੀ, ਇੱਧਰ ਆ ਜਾਓ, ਇੱਧਰ ਆਓ ਜੀ। ਲਓ ਜੀ, ਲਓ ਸਰ, ਕਰੋ ਤਾਂ ਜਰਾ।
ਕਿਉਂ ਕੋਈ ਤਾਂ ਜਾਂਦਾ ਭਾਜੀ ਪੂਰਾ ਹਵਾ ਦੇ ਵਿੱਚ ਹੈ।
ਲਓ ਜੀ,
ਕਰੋ ਗੱਲ, ਕਰੋ ਗੱਲ।
ਲਓ ਜੀ, ਦੱਸਿਓ ਮਜ਼ਾ ਆਇਆ ਕਿ ਨਹੀਂ ਪਲੇਟ ਆਉਣ ਦਾ?
ਬੜਾ ਭਾਜੀ ਪੂਰੀ ਪੂਰੀ ਜੈ ਜੈਕਾਰ ਹੈ ਜੀ, ਬਣ ਗਏ ਮਹਾਰਾਜ, ਬਣ ਗਏ।
ਬਣ ਗਏ ਜਾਦੂਗਰ ਤੁਸੀਂ ਵੀ? ਹੁਣ ਅੱਜ ਤੋਂ ਬਾਅਦ ਇਹ ਭਾਜੀ ਵਲੋਗਰ ਨਹੀਂ, ਜਾਦੂਗਰ।
ਤੇ ਹੁਣ ਮੈਂ ਆਇਆ ਕਰੂੰਗਾ ਜੀ ਜਾਦੂ ਵਿਖਾਉਣ।
ਠੀਕ ਹੈ ਜੀ, ਇਹਨਾਂ ਨੇ ਭੇਜਿਆ ਕਰਾਂਗੇ। ਜਾਦੂਗਰ ਜਾਦੂ ਕਰ ਜਾਏਗਾ, ਓ किसी को ਸਮਝ ਨਹੀਂ ਆਏਗਾ।
ਹਾਏ।
ਹਾਂਜੀ, ਬੱਚਿਆਂ ਦੇ ਬਰਥਡੇ ਪਾਰਟੀ ਤੇ ਜਾਂ ਵਿਆਹ ਸ਼ਾਦੀ ਦੇ ਜਾਗਰਣ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਗਰਾਮ ਕਰਾਉਣਾ ਹੋਏ, ਮੈਜਿਕ ਸ਼ੋਅ ਕਰਵਾਉਣਾ ਹੋਏ ਤੇ ਭਰਾ ਨੂੰ ਯਾਦ ਕਰ ਸਕਦੇ ਹੋ ਜੀ। ਸਤਾਨਵੇਂ ਅੱਠ ਸੌ ਦੋ ਸੈਂਤੀ ਦੋ ਸੌ ਅੱਸੀ, ਸਤਾਨਵੇਂ ਅੱਠ ਸੌ ਦੋ ਸੈਂਤੀ ਦੋ ਸੌ ਅੱਸੀ। ਜੈ ਸ਼੍ਰੀ ਕ੍ਰਿਸ਼ਨਾ।